ਜੈ ਮਾਂ ਜਵਾਲਾ ਜੀ ਸੇਵਾ ਸਮਿਤੀ ਟਰਸਟ ਮਾਨਸਾ ਵੱਲੋਂ 22/9/2025 ਤੋਂ ਲੈ ਕੇ 30/9/2025 ਤੱਕ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਇੱਕ ਵਿਸ਼ਾਲ ਭੰਡਾਰਾ ਲਗਾਇਆ ਜਾਵੇਗਾ। ਸਥਾਨ ਜਵਾਲਾ ਜੀ, ਹਿਮਾਚਲ ਪ੍ਰਦੇਸ਼, ਸਾਹਮਣੇ ਮੀਨਾਕਸ਼ੀ ਹੋਟਲ, ਅਸਤਭੁਜੀ ਰੋਡ ਵਿਖੇ। ਮਾਤਾ ਜੀ ਦੇ ਸਾਰੇ ਭਗਤਾਂ ਨੂੰ ਬੇਨਤੀ ਹੈ ਕਿ ਭੰਡਾਰੇ ਵਿੱਚ ਪਹੁੰਚ ਕੇ ਮਾਤਾ ਜੀ ਦਾ ਪ੍ਰਸ਼ਾਦ ਅਤੇ ਆਸ਼ੀਰਵਾਦ ਪ੍ਰਾਪਤ ਕਰੋ ਜੀ। ਅਤੇ ਦਾਨੀ ਸੱਜਣਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਵਾਲਾ ਜੀ ਵਿਖੇ ਮਾਨਸਾ ਵਾਲਿਆਂ ਦੀ ਧਰਮਸ਼ਾਲਾ ਦੀ ਉਸਾਰੀ ਦਾ ਕੰਮ ਚੱਲ ਰਿਹਾ ਹੈ। ਧਰਮਸ਼ਾਲਾ ਦੇ ਵਿੱਚ 21 ਕਮਰੇ ਤਿਆਰ ਕਰ ਦਿੱਤੇ ਗਏ ਨੇ, ਤਿੰਨ ਹਾਲ ਅਤੇ ਇੱਕ ਬੇਸਮੈਂਟ ਵੀ ਤਿਆਰ ਹੋ ਚੁੱਕੀ ਹੈ। ਧਰਮਸ਼ਾਲਾ ਦੇ ਵਿੱਚ ਬਾਲ ਪੱਟੀ ਅਤੇ ਰੰਗ ਰੋਗਨ ਦੇ ਕੰਮ ਲਈ ਦਾਨ ਦੀ ਜ਼ਰੂਰਤ ਹੈ। ਕਮਰਿਆਂ ਦੇ ਵਿੱਚ ਦਰਵਾਜ਼ੇ ਅਤੇ ਏਸੀਆਂ ਦੀ ਜ਼ਰੂਰਤ ਹੈ। ਹਾਲ ਦੇ ਵਿੱਚ ਦੋ ਵਾਟਰ ਕੂਲਰਾਂ ਦੀ ਜ਼ਰੂਰਤ ਹੈ। ਤਾਂ ਦਾਨੀ ਸੱਜਣਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਦਾਨ ਦੇ ਕੇ ਪੁੰਨ ਦੇ ਭਾਗੀ ਬਣੋ ਜੀ। ਦਾਨ ਦੇਣ ਦੇ ਲਈ ਤੁਸੀਂ ਸਕਰੀਨ ਤੇ ਚੱਲ ਰਹੇ ਮੋਬਾਈਲ ਨੰਬਰਾਂ ਤੇ ਫੋਨ ਘੁਮਾ ਕੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ।